ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjabi Vlogger Simar ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਜੀ। ਤਾਂ ਦੋਸਤੋ, ਅੱਜ ਅਸੀਂ ਤੁਹਾਨੂੰ ਲੁਧਿਆਣੇ ਦਾ ਇੱਕ ਬਹੁਤ ਹੀ ਮਸ਼ਹੂਰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ ਜੀ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਵੇਗੀ। ਅਗਰ ਤੁਹਾਨੂੰ ਪਸੰਦ ਆਏ ਤਾਂ ਪਲੀਜ਼ ਇੱਕ ਲਾਈਕ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਸਾਡੇ ਪੰਜਾਬੀ ਵੀਰਾਂ ਨੂੰ, ਸਿੱਖ ਕੌਮ ਨੂੰ ਪਤਾ ਲੱਗ ਸਕੇ ਜੀ ਸਾਡਾ ਗੁਰਦੁਆਰਾ ਸਾਹਿਬ ਕਿੰਨਾ ਖੂਬਸੂਰਤ ਹੈ। ਅੱਜ ਅਸੀਂ ਇਸ ਦਾ ਤੁਹਾਨੂੰ ਇਸ ਮੀਨਜ਼ ਜਗ੍ਹਾ ਦਾ ਇਤਿਹਾਸ ਦੇ ਬਾਰੇ ਜਾਣੂ ਕਰਵਾਵਾਂਗੇ ਜੀ। ਤਾਂ ਚਲੋ ਜੀ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਰਾੜਾ ਸਾਹਿਬ ਜੀ ਦੇ। ਇਹ ਪਵਿੱਤਰ ਸਥਾਨ ਸਿੱਖ ਜਗਤ ਦੀਆਂ ਦੋ ਮਹਾਨ ਸ਼ਖਸੀਅਤਾਂ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਅਤੇ ਸੰਤ ਬਾਬਾ ਕਿਸ਼ਨ ਸਿੰਘ ਜੀ ਦੀ ਤਪੋ ਭੂਮੀ ਹੈ, ਜਿੱਥੇ ਉਹਨਾਂ ਨੇ ਅਣਥੱਕ ਘਾਲਣਾ ਘਾਲੀ ਅਤੇ ਮਹਾਨ ਤਪ ਕੀਤਾ। ਪੰਜ ਪਿਆਰਿਆਂ ਦੇ ਮੁਖੀ ਭਾਈ ਦਇਆ ਸਿੰਘ ਜੀ ਤੋਂ ਵਰੋਸਾਏ ਹੋਏ ਮਹਾਂਪੁਰਖਾਂ ਵਿੱਚੋਂ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਦੇ ਨਾਂ 'ਤੇ ਇਸ ਪਵਿੱਤਰ ਅਸਥਾਨ ਦਾ ਨਾਂ ਕਰਮਸਾਰ ਰਾੜਾ ਸਾਹਿਬ ਰੱਖਿਆ ਗਿਆ। ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਤੋਂ ਵਰੋਸਾਏ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਰੇਰੂ ਸਾਹਿਬ ਰਾਮਪੁਰ ਵਾਲਿਆਂ ਦੀ ਹਜ਼ੂਰੀ ਵਿੱਚ ਰਹਿ ਕੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਅਤੇ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਨੇ ਸਿਮਰਨ ਤੇ ਸੇਵਾ ਕਰਦਿਆਂ ਵੈਰਾਗਮਈ ਦਸ਼ਾ ਵਿੱਚ ਸਮਾਂ ਗੁਜ਼ਾਰਿਆ। ਸੰਤ ਬਾਬਾ ਅਤਰ ਸਿੰਘ ਜੀ ਪਾਸੋਂ ਕੀਰਤਨ ਅਤੇ ਮਾਨਵਤਾ ਦੀ ਸੇਵਾ ਦਾ ਵਰਦਾਨ ਪ੍ਰਾਪਤ ਕੀਤਾ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਸੱਚਖੰਡ ਜਾਣ ਮਗਰੋਂ ਗੁਰਧਾਮਾਂ ਦੀ ਯਾਤਰਾ ਕਰਦੇ ਹੋਏ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਪਿੰਡ ਰਾੜਾ ਸਾਹਿਬ ਵਿਖੇ ਪਹੁੰਚੇ। ਪਿੰਡ ਰਾੜਾ ਦੀ ਢੱਕੀ ਨੂੰ ਆਪਣੀ ਤਪੋ ਭੂਮੀ ਬਣਾ ਲਿਆ। ਸੰਗਤਾਂ ਦੀ ਆਵਾਜਾਈ ਸ਼ੁਰੂ ਹੋਣ ਕਰਕੇ ਕਥਾ ਕੀਰਤਨ ਦਾ ਪ੍ਰਵਾਹ ਜਾਰੀ ਹੋ ਗਿਆ ਅਤੇ ਗੁਰੂ ਕਾ ਲੰਗਰ ਅਤੁੱਟ ਵਰਤਣ ਲੱਗਾ। ਇਸ ਅਸਥਾਨ ਵਾਸਤੇ ਕੁਝ ਜ਼ਮੀਨ ਇਲਾਕੇ ਦੀਆਂ ਸੰਗਤਾਂ ਵੱਲੋਂ ਦਿੱਤੀ ਗਈ ਅਤੇ ਬਾਕੀ ਜ਼ਮੀਨ ਮੁੱਲ ਖਰੀਦ ਕੇ ਖੇਤੀ ਦੀ ਸੇਵਾ ਸ਼ੁਰੂ ਕੀਤੀ ਗਈ। ਸੇਵਾਦਾਰਾਂ ਅਤੇ ਯਾਤਰੂ ਸੰਗਤਾਂ ਵਾਸਤੇ ਇਮਾਰਤਾਂ ਦੀ ਉਸਾਰੀ ਦਾ ਕੰਮ ਸ਼ੁਰੂ ਕੀਤਾ ਗਿਆ। ਜਿਸ ਥਾਂ 'ਤੇ ਆਪ ਜੀ ਨੇ ਪਹਿਲਾ ਡੇਰਾ ਕੀਤਾ ਸੀ, ਉਹ ਥਾਂ ਅਸਥਾਨ ਤੋਂ ਅੱਧਾ ਕਿਲੋਮੀਟਰ ਦੂਰ ਹੈ ਅਤੇ ਦੋਵਾਂ ਮਹਾਂਪੁਰਖਾਂ ਦੀ ਤਪੱਸਿਆ ਦੀ ਨਿਸ਼ਾਨੀ ਇੱਕ ਖੂਹੀ ਅੱਜ ਵੀ ਇੱਥੇ ਮੌਜੂਦ ਹੈ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਸੰਸਾਰ ਦੇ ਕੋਨੇ-ਕੋਨੇ ਵਿੱਚ ਜਾ ਕੇ ਅੱਧੀ ਸਦੀ ਗੁਰਮਤਿ ਦਾ ਪ੍ਰਚਾਰ ਕੀਤਾ ਅਤੇ ਲੱਖਾਂ ਹੀ ਪ੍ਰਾਣੀਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਨੇ ਅਸਥਾਨ ਦੀ ਸੇਵਾ ਸੰਭਾਲ ਕੀਤੀ। ਆਪ ਨੇ ਇਮਾਰਤਾਂ ਦੀ ਉਸਾਰੀ, ਲੰਗਰ ਦੀ ਸਾਂਭ ਸੰਭਾਲ, ਵਿੱਦਿਅਕ ਅਦਾਰੇ ਅਤੇ ਹਸਪਤਾਲ ਦੀ ਦੇਖਭਾਲ ਦੀ ਜ਼ਿੰਮੇਵਾਰੀ ਸੰਭਾਲੀ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦਾ ਜਨਮ ਪਿੰਡ ਆਲੋਵਾਲ, ਜ਼ਿਲ੍ਹਾ ਪਟਿਆਲਾ ਵਿਖੇ ਹੋਇਆ।
ਅਗਸਤ ਮਹੀਨੇ ਨੂੰ ਵੁਲਵਰਹੈਂਪਟਨ, ਇੰਗਲੈਂਡ ਵਿਖੇ ਆਪ ਜੋਤੀ ਜੋਤ ਸਮਾ ਗਏ। ਸੰਤ ਬਾਬਾ ਕਿਸ਼ਨ ਸਿੰਘ ਮਹਾਰਾਜ ਦਾ ਜਨਮ ਦਸੰਬਰ ਪਿੰਡ ਮਸੀਤਾਂ, ਜ਼ਿਲ੍ਹਾ ਸਿਰਸਾ, ਹਰਿਆਣਾ ਵਿਖੇ ਹੋਇਆ ਅਤੇ 1 ਜਨਵਰੀ Rara Sahib ਵਿਖੇ ਆਪ ਜੋਤੀ ਜੋਤ ਸਮਾਏ। ਮੌਜੂਦਾ ਸਮੇਂ ਦੇ ਮਹਾਂਪੁਰਖ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਹੈ, ਜੋ ਕਿ ਗੁਰਦੁਆਰਾ ਸ਼੍ਰੀ Rara Sahib ji ਦੇ ਅੱਜ ਦੇ ਸੰਤ ਹਨ ਅਤੇ ਉਹ ਇੱਥੋਂ ਦੀ ਸਾਰੀ ਸਾਂਭ ਸੰਭਾਲ, ਸੰਗਤਾਂ ਦਾ ਪੂਰਾ ਧਿਆਨ, ਇੱਥੇ ਸੰਗਤਾਂ ਦਾ ਰਹਿਣ ਦਾ ਪ੍ਰਬੰਧ, ਲੰਗਰ ਦੀ ਅਤੁੱਟ ਸੇਵਾ 24 ਘੰਟੇ ਚੱਲਦੀ ਰਹਿੰਦੀ ਹੈ ਜੀ ਅਤੇ ਕੀਰਤਨ ਦਰਬਾਰ ਉਰੇ ਹਰ ਟਾਈਮ ਲੱਗੇ ਰਹਿੰਦੇ ਨੇ ਜੀ। ਤਾਂ ਦੋਸਤੋ, ਬਹੁਤ ਹੀ ਖੂਬਸੂਰਤ ਜਗ੍ਹਾ ਹੈ। ਇੱਕ ਵਾਰ ਤੁਸੀਂ ਅਗਰ ਉਹ ਲੁਧਿਆਣੇ ਆਓ ਤਾਂ ਗੁਰਦੁਆਰਾ ਸ਼੍ਰੀ Rara Sahib ji ਦੇ ਦਰਸ਼ਨ ਜ਼ਰੂਰ ਕਰੋ ਜੀ। ਤਾਂ ਉਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ, ਉਹ ਹੈ ਜੀ ਘੰਟਾ ਘਰ। ਮਤਲਬ ਉੱਥੇ ਵੀ ਮਤਲਬ ਵੱਡੀਆਂ ਵੱਡੀਆਂ ਕਲੋਕ ਟਾਈਪ ਲੱਗੇ ਹੋਏ ਨੇ ਅਤੇ ਬਿਲਕੁਲ ਇਹ ਦਰਬਾਰ ਹਾਲ ਹੈ ਜੀ। ਅੰਦਰ ਜਾ ਕੇ ਜਿਵੇਂ ਹੀ ਅਸੀਂ ਗਏ, ਮਨ ਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲੀ, ਕਿਉਂਕਿ ਅੰਦਰ ਕੀਰਤਨ ਚੱਲ ਰਿਹਾ ਸੀਗਾ। ਅਤੇ ਇਸ ਤਰ੍ਹਾਂ ਇਹ ਖੁੱਲ੍ਹੇ ਪੈਸੇ, ਜਿਹੜੀ ਬਾਹਰ ਤੁਸੀਂ ਲਾਈਨ ਦੇਖੀ, ਖੁੱਲ੍ਹੇ ਪੈਸੇ ਕਰਵਾਉਣ ਵਾਸਤੇ ਹੈ ਜੀ। ਉਹ ਸਾਹਮਣੇ ਜੀ ਲੰਗਰ ਹਾਲ ਦੀ ਬਿਲਡਿੰਗ ਹੈ ਬਹੁਤ ਵੱਡੀ ਅਤੇ ਉਰੇ ਇਹਨਾਂ ਦਾ ਇੱਕ ਆਹ ਜਿਹੜੀ ਸ਼ੈੱਡ ਦੇ ਨੀਚੇ ਤੋਂ ਆਉਂਦੀ, ਇੱਥੇ ਜੀ ਸਰੋਵਰ ਵੀ ਹੈ, ਜਿੱਥੇ ਕਿ ਬੀਬੀਆਂ ਭਾਈ ਇਸ਼ਨਾਨ ਕਰ ਸਕਦੇ ਹਨ ਜੀ। ਤਾਂ ਬਹੁਤ ਹੀ ਖੂਬਸੂਰਤ ਜਗ੍ਹਾ ਹੈ। ਅਸੀਂ ਇੱਥੇ ਪਹਿਲੀ ਵਾਰੀ ਗਏ ਅਤੇ ਮਨ ਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲੀ। ਮੈਂ ਕਿਹਾ ਤੁਹਾਡੇ ਨਾਲ ਵੀ ਗੁਰਦੁਆਰਾ ਸ਼੍ਰੀ Rara Sahib ji ਦੇ ਦਰਸ਼ਨ ਕਰਵਾਏ ਜਾਣ। ਤਾਂ ਦੋਸਤੋ, ਇਸ ਤਰ੍ਹਾਂ ਦੀ ਵੀਡੀਓਜ਼ ਅਸੀਂ ਆਪਣੇ ਚੈਨਲ 'ਤੇ ਪਾਉਂਦੇ ਹੀ ਰਹਿੰਦੇ ਹਾਂ। ਵੀਡੀਓ ਤੁਹਾਨੂੰ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਿ ਸਾਡੀ ਸਿੱਖ ਕੌਮ ਨੂੰ ਪਤਾ ਲੱਗ ਸਕੇ ਜੀ ਕਿੰਨੇ ਮਤਲਬ ਸਾਡੀ ਪੰਜਾਬ ਤਾਂ ਵੈਸੇ ਗੁਰੂਆਂ ਪੀਰਾਂ ਦੀ ਧਰਤੀ ਕਹਾਈ ਜਾਂਦੀ ਹੈ ਅਤੇ ਉਰੇ ਬਹੁਤ ਹੀ ਖੂਬਸੂਰਤ ਸੋਹਣੇ ਗੁਰਦੁਆਰਾ ਸਾਹਿਬ ਹੋਏ ਹਨ। ਤਾਂ ਇਹ ਦੇਖੋ ਜੀ, ਇਹ ਪੌੜੀਆਂ ਚੜ੍ਹ ਕੇ ਇੱਥੇ ਸਰੋਵਰ ਹੈ ਜੀ, ਜਿੱਥੇ ਕਿ ਇਸ਼ਨਾਨ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਹੈ। ਮਤਲਬ ਪੌੜੀਆਂ ਉੱਪਰ ਚੜ੍ਹ ਕੇ, 8-10 ਪੌੜੀਆਂ ਚੜ੍ਹ ਕੇ ਸਰੋਵਰ ਹੈ ਜੀ। ਬਹੁਤ ਹੀ ਵਧੀਆ ਮੀਨਸ ਲੱਗਿਆ ਸਾਨੂੰ ਇੱਥੇ ਆ ਕੇ ਅਤੇ ਇੱਕ ਤਰ੍ਹਾਂ ਇੱਥੇ ਆ ਕੇ ਰੂਹ ਖੁਸ਼ ਹੁੰਦੀ ਹੈ ਜੀ। ਅਤੇ ਤੁਹਾਨੂੰ ਵੀ ਅਸੀਂ ਇਹੀ ਕਹਾਂਗੇ ਕਿ ਇੱਕ ਵਾਰ ਇੱਥੇ ਤੁਸੀਂ ਆ ਕੇ ਗੁਰਦੁਆਰਾ ਸ਼੍ਰੀ Rara Sahib ji ਦੇ ਦਰਸ਼ਨ ਜ਼ਰੂਰ ਕਰੋ ਜੀ, ਤਾਂ ਕਿ ਸਾਡੇ ਬੱਚਿਆਂ ਨੂੰ ਵੀ ਅੱਗੇ ਪਤਾ ਲੱਗ ਸਕੇ ਜੀ, ਸਾਡੇ ਇਤਿਹਾਸ ਨਾਲ ਉਹ ਜਾਣੂ ਹੋ ਜਾਣ। ਤਾਂ ਦੇਖੋ ਜੀ, ਅੰਦਰ ਦਰਬਾਰ ਸਾਹਿਬ ਦੇ ਅੰਦਰ ਬਹੁਤ ਵੱਡੀ ਸਕਰੀਨ ਲੱਗੀ ਹੋਈ ਸੀਗੀ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਤੇ ਸਾਈਡ ਨੂੰ ਮੀਨਸ ਕੀਰਤਨ ਚੱਲ ਰਿਹਾ ਸੀਗਾ। ਇੰਨਾ ਖੁਸ਼ਨੁਮਾ ਮਾਹੌਲ ਹੋਇਆ ਵਾ ਸੀਗਾ, ਮਨ ਐਨ ਇਕਾਗਰ ਹੋ ਰਿਹਾ ਸੀਗਾ ਅਤੇ ਬਹੁਤ ਹੀ ਖੂਬਸੂਰਤ, ਬਹੁਤ ਹੀ ਵੱਡਾ ਅੰਦਰ ਸਜਾਇਆ ਪੂਰਾ ਹਾਲ ਹੈ ਅਤੇ ਸੰਗਤਾਂ ਉਰੇ ਬਹੁਤ ਹੁੰਮ ਹੁਮਾ ਕੇ ਆਉਂਦੀਆਂ ਨੇ। ਪੂਰਾ ਰਸ਼ ਉਰੇ ਲੱਗਿਆ ਹੋਇਆ ਸੀਗਾ, ਪੂਰਾ ਸੰਗਤਾਂ ਆਨੰਦ ਲੈ ਰਹੀਆਂ ਸੀਗੀਆਂ ਪੂਰੇ ਕੀਰਤਨ ਦਾ।
ਤਾਂ ਇਹ ਸੀਗੀ ਜੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਜੀ। ਗੁਰਦੁਆਰਾ ਸਾਹਿਬ ਆਉਣ ਦੇ ਦੋ ਰਸਤੇ ਹਨ, ਇੱਕ ਜੀ ਬੈਕ ਸਾਈਡ ਤੋਂ ਆਉਣ ਦਾ ਰਸਤਾ ਹੈ ਜੀ, ਇੱਕ ਜੀ ਸਾਹਮਣੇ ਫਰੰਟ ਤੋਂ ਆਉਣ ਦਾ ਰਸਤਾ ਹੈ। ਤਾਂ ਇਸ ਕਰਕੇ ਜਿਹੜੇ ਮਰਜ਼ੀ ਰਸਤੇ ਤੋਂ ਆ ਸਕਦੇ ਹੋ ਜੀ। ਇਹ ਗੁਰਦੁਆਰਾ ਸਾਹਿਬ ਜੀ ਦਾ ਫਰੰਟ ਹੈ ਜੀ, ਮਤਲਬ ਜਿਹੜਾ ਅੱਗੇ ਤੋਂ ਸਟਾਰਟਿੰਗ ਦਾ ਰਸਤਾ ਹੈ ਜੀ, ਇਹ ਉਹ ਹੈ। ਇਹ ਵਿਸਾਖੀ ਕਰਕੇ ਇੱਥੇ ਬਹੁਤ ਵੱਡੇ ਵੱਡੇ ਬੋਰਡ ਲੱਗੇ ਹੋਏ ਹਨ, ਕਿਉਂਕਿ ਉਰੇ ਫਿਰ ਅੰਮ੍ਰਿਤ ਬਾਟੇ ਦਾ ਅੰਮ੍ਰਿਤ ਵੀ ਛਕਾਇਆ ਸੀਗਾ, ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਸੀਗਾ, ਜਿੱਥੇ ਕਿ ਬਹੁਤ ਸੰਗਤਾਂ ਨੇ ਛਕਿਆ ਵੀ ਹੈ। ਅਤੇ ਨਾਲ ਬਿਲਕੁਲ ਇੱਕ ਨਹਿਰ ਵਗਦੀ ਸੀਗੀ ਅਤੇ ਅਸੀਂ ਉੱਥੇ ਵੀ ਜਾ ਕੇ ਆਏ ਅਤੇ ਉੱਥੇ ਆ ਕੇ ਅਸੀਂ ਬਹੁਤ ਹੀ ਮੀਨਜ਼ ਖੁਸ਼ ਹੋਏ। ਤਾਂ ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਚਲੋ ਤੁਹਾਨੂੰ ਹੁਣ ਅਸੀਂ ਅਗਲੀ ਵੀਡੀਓ ਵਿੱਚ ਮਿਲਦੇ ਹਾਂ ਕਿਸੇ ਵਿੱਚ, ਤਦ ਤੱਕ ਸਾਰੇ ਆਪਣਾ ਧਿਆਨ ਰੱਖੋ ਜੀ। ਸਤਿ ਸ਼੍ਰੀ ਅਕਾਲ ਜੀ।